ਲਗਾਤਾਰ بارشਾਂ ਦੇ ਕਾਰਨ ਤਰਨਤਾਰਨ ਮੋਹੱਲਾ ਨਾਨਕਸਰ ਗਲੀ ਨੰਬਰ 5 ਦੇ ਗਰੀਬ ਪਰਿਵਾਰ ਦੇ ਅੱਜ ਸਵੇਰੇ 4 ਵਜੇ ਘਰ ਤੇ ਛੱਤ ਡਿਗਣ ਕਾਰਨ ਸਾਰਾ ਪਰਿਵਾਰ ਆਇਆ ਛੱਤ ਹੇਠਾਂ ਗਰੀਬ ਪਰਿਵਾਰ ਦਾ ਰੋ ਰੋ ਹੋਇਆ ਪੂਰਾ ਹਾਲ ਤਰਨਤਾਰਨ ਮੋਹੱਲਾ ਨਾਨਕਸਰ ਗਲੀ ਨੰਬਰ 5 ਦੇ ਗਰੀਬ ਪਰਿਵਾਰ ਦੇ ਘਰ ਤੇ ਛੱਤ ਡਿਗਣ ਕਾਰਨ ਅੱਜ ਸਵੇਰੇ 4 ਵਜੇ ਦੇ ਕਰੀਬ ਜਦੋਂ ਪਰਿਵਾਰ ਸੁੱਤਾ ਪਿਆ ਸੀ ਤਾਂ ਲਗਾਤਾਰ بارشਾਂ ਦੇ ਕਾਰਨ ਘਰ ਦੀਆਂ ਛੱਤਾਂ ਦੇ ਹਾਲਤ ਖਸਤਾ ਹੋਣ ਦੇ ਕਾਰਨ ਸਾਰਾ ਪਰਿਵਾਰ ਛੱਤ ਦੇ ਹੇਠਾਂ ਆ ਗਿਆ। ਇਸ ਮੌਕੇ ਗਰੀਬ ਪਰਿਵਾਰ ਅਤੇ ਪਿੰਡ ਵਾਸੀਆਂ ਇਕੱਠੇ ਹੋ ਕੇ ਪਰਿਵਾਰ ਨੂੰ ਛੱਤ ਦੇ ਹੇਠਾਂ ਕੱਢਿਆ ਤਾਂ ਲੋਕਾਂ ਨੇ ਸਰਕਾਰ ਨੂੰ ਜੋ ਮੰਗ ਕਰਦਿਆ ਕਿਹਾ ਇਹ ਪਰਿਵਾਰ ਪਹਿਲਾਂ ਹੀ ਬਹੁਤ ਹੀ ਤੰਗੀ ਦਾ ਸਾਹਮਣਾ ਕਰ ਰਿਹਾ ਹੈ ਅਤੇ ਹੁਣ ਇਸ ਗਰੀਬ ਪਰਿਵਾਰ ਤੇ ਦੁੱਖਾਂ ਦਾ ਪਹਾੜ ਡਿੱਕ ਚੁੱਕਾ ਹੈ। ਅਸੀਂ ਸਰਕਾਰ ਕੋ ਮੰਗ ਕਰਦੇ ਹਾਂ ਕਿ ਇਸ ਗਰੀਬ ਪਰਿਵਾਰ ਤੇ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਅਤੇ ਇਸ ਪਰਿਵਾਰ ਦਾ ਇਲਾਜ ਕਰਵਾਇਆ ਜਾਵੇ। ਜੋ ਜ਼ੇਰੇ ਇਲਾਜ ਹਸਪਤਾਲ ਵਿੱਚ ਦਾਖਲ ਹੈ ਤਰਨਤਾਰਨ ਤੋਂ ਸੋਨੂ ਫਤਿਆਬਾਦ ਦੀ ਵਿਸ਼ੇਸ਼ ਰਿਪੋਰਟ ਕੀ ਨਾ ਜ ਆਪਣਾ ਪੰਜੀ ਬਲਜੀਤ ਕੋਰ ਇਹ ਕਿਥੋਂ ਰਹਿਣ ਮਲੇ ਇੱਥੋਂ ਲੱਗ ਰਹਿਣ ਵਾਲੇ ਕੀ ਗੱਲਬਾਤ ਹੋਈ ਜਾਂ ਲੰਟੜ ਗਈ ਬਾਜੀ ਇਹਦੇ ਰਾਤ ਚਵਰੇ ਆਪਾਂ ਮੁੰਡਾ ਮੇਰਾ ਬਾਹਰ ਆਇਆ ਇਹਨੇ ਵੇਖਿਆ ਆਂਦਾ ਬਾਹਰ ਰੋਂਡੇ ਪਤਾ ਨਹੀਂ ਵੇਖੀਏ ਜਾ ਕੇ ਕੀ ਹੋਇਆ ਇਹਦੇ ਪਾਪਾ ਨੂੰ ਮੈਂ ਮਗਰਕ ਲਾਇਆ ਵਾ ਤੇ ਬੁੜੀ ਸਾਡੀ ਸਾਡੀ ਦੋਤੀ ਨੇ ਰੌਲਾ ਪਾਇਆ ਜਵਾ ਦਾ ਮੱਲੇ ਵਾਲਿਆਂ ਨੂੰ ਸੱਦਿਆ ਇਹਨਾਂ ਨੂੰ ਆਣ ਕੇ ਥੱਲੇੋਂ ਕੱਟਿਆ ਬਹੁਤ ਬੁਰਾ ਹਾਲ ਉਹਨਾਂ ਦਾ ਚਵਰਿਆਂ ਦਾ ਕਿਤੇ ਆਪ ਚੋਰਾ ਲੱਤੋਂ ਆਰੀ ਹੈ ਚੂਲੇ ਤੋਂ ਆਰੀ ਔਰ ਕੋ ਕੰਮਕਾਰ ਨਹੀਂ ਹੁੰਦਾ ਪੈਸਾ țeਲਾ ਨਹੀਂ ਇਹਨੂੰ ਮਿਲਦਾ ਬਹੁਤ ਗਰੀਬ ਆਦਮੀ ਬੰਦੇ ਆ ਸਾਰੇ ਬਹੁਤ ਦਾਖਲ ਕਰਾਏ ਜਾ ਕੇ ਇਹ ਕਿੰਨੂੰ ਤੁਸੀਂ ਜ਼ਿੰਮੇਵਾਰ ਮੰਨਦੇ ਜੇ ਲੈਂਡਰ ਡਿੱਗਾ ਤੁਸੀਂ ਕਹਿੰਦੇ ਕਮੇਟੀ ਘਰੋਂ ਪੈਸੇ ਨਹੀਂ ਪਾ ਰਹੇ ਫਿਰ ਵੱਡੀ ਵਾਰੀ ਆ ਬੁੱਢੀ ਛੇ ਨੇ ਪਿੱਟਾਂ ਢੀ ਇੰਨੀ ਪਿੱਟਾਂ ਢੀ ਚਰੀ ਜਾਂਦੀ ਐਟਾ ਪੁਰਾਹਾ ਇੰਨਾ ਦਾ ਕੋਈ ਹੂੰ ਵੱਡੀ ਵਾਰੀ ਗਈ ਆ ਹਾਂਜੀ ਨਾ ਆਪਣਾ ਹਾਂਜੀ ਮੇਰਾ ਨਾਮ ਬਲਵੇਰ ਕੌਰ ਤੇ ਮਤਲਬ ਜਿਹੜਾ ਲੈਂਡਰ ਡਿੱਗਾ ਉਹ ਕਿੰਨੇ ਕਾਲ ਜਿਹੜਾ ਵਾਕਾ ਆ ਆਪਣਾ ਇਹ ਸਾਰਾ ਲੈਂਟਰ 4:30 ਵਜ ਦਾ ਵਾਕਾ ਆਇਆ हां ਅਸੀਂ ਇਹ ਕੋਠੇ ਤੋਂ ਉੱਪਰ ਤਾਂ ਚੜ ਕੇ ਵੇਖਿਆ ਮੇਰਿਆਂ ਦੋ ਬੇਟੀਆਂ ਉਹਨਾਂ ਨੇ ਵੇਖਿਆ ਅਸੀਂ ਭੱਜਿਆ ਇਹ ਮੁੰਡੇ ਨੇ ਬੜਾ ਰੌਲਾ ਪਾਇਆ ਸੇਮਰ ਜੀ ਤੇ ਘਟਾ ਮੁੰਡਾ ਤੇ ਬਾਕੀ ਤੇ ਜੀ ਵੀ ਸਾਰੇ ਮਹੱਲੇ ਵਾਲ ਇਕੱਠੇ ਹੋਏ ਆ ਇਹਨਾਂ ਨੂੰ ਵਿਚਾਰਿਆਂ ਨੂੰ ਖਿੱਚ ਤੋ ਕੇ ਬਾਹਰ ਕੱਢਿਆ ਤੇ ਮੁੜ ਕੇ ਐਂਬੂਲੇਂਸ ਵਾਲਿਆਂ ਨੇ ਕੁੜੀ ਨੇ ਸਾਡੇ ਲੱਕੇ ਉਹਨਾਂ ਨੇ ਵੀ ਸਿਰੇ ਫੋਨ ਕੀਤਾ ਤੇ ਐਂਬੂਲੇਂਸ ਵਾਲ ਆਏ ਆ ਐਂਬੂਲੇਂਸ ਵਾਲਿਆਂ ਨੇ ਮੁੜ ਕੇ ਦੋ ਦਾ ਲੱਤ ਕੇ ਖੜਿਆ ਨਾਲ ਹੋਰ ਵੀ ਜਿਹੜੇ ਮਗਰ ਮੁੰਡੇ ਸੀ ਵਿਚਾਰਿਆਂ ਨੇ ਕਿਸੇ ਨੇ ਲੀਡੇ ਕੋਪੜੇ ਪਛਾਏ ਆ ਜੋ ਵੀ ਜਿੰਨੇ ਹਲਪ ਹੋਈ ਆ ਵਿਚਾਰਿਆਂ ਨੇ ਸਭ ਨੇ ਕੀਤੀ ਕਰਾਈ ਆ ਇਹਨਾਂ ਦੇ ਇਹੋ ਆ ਪਈ ਸਹੂਲਤ ਹੋ ਜਾਏ ਵਿਚਾਰਾਂ ਦਾ ਕਮਰੇ ਦੇ ਵੀ ਕੀ ਹਾਲਤ ਹੋਈ ਆ ਪੈਸੇ ਮਨਜ਼ੂਰ ਹੋਏ ਸੀ ਪੈਸੇ ਵੀ ਨਹੀਂ ਮਿਲੇ ਇਹਨਾਂ ਨੂੰ ਪੈਸੇ ਨਾ ਮਿਲਣ ਦਾ ਕਰਕੇ ਲੈਂਟਰ ਰੱਬਾ ਵਿਚਾਰਾਂ ਦਾ ਜਿਹੜਾ ਮਨ ਚੰਗਾ ਸੀ ਤੇ ਰੋਟੀ ਮਸਾਂ ਹੀ ਮਾਰ ਕੇ ਕਮਾਉਂਦੇ ਸੀ ਦਿਖਾਉਂਦੇ ਵਿਚਾਰ ਨੇ ਗੜਕ ਬੱਚੇ ਬਹੁਤ ਹੀ ਹਾਲਤ ਇਹਨਾਂ ਦੀ ਮਾੜੀ ਹੈਗੀ ਆ ਇਹਨਾਂ ਦੀ ਜਿੰਨੇ ਵੀ ਸਹੂਲਤ ਕੀਤੀ ਜਾਵੇ ਵੱਧ ਤੋਂ ਵੱਧ ਕੀਤੀ ਜਾਵੇ ਸਹੂਲਤ ਮੇਰੇ ਬਣਾ ਬਲਵੰਤ ਸਿੰਘ ਗਲੇ ਪੋਤਰੇ ਬੋਲਣ ਲਿਆ ਮੈਂ ਸਰ ਜੀ ਇਹ ਗਰੀਬ ਪਰਿਵਾਰ ਵਾ ਇਹ ਪਾਣੀ ਦੇ ਥੱਲੇ ਆ ਗਏ ਚਾਰੇ ਗਰੀਬ ਪਰਿਵਾਰ ਰੋਟੀ ਮੱਖਾ ਦੇ ਕਮਾ ਗਿਆ ਆਪਣੀ ਇਹਨਾਂ ਦੇ ਫਾਇਦਾ ਕੀਤੀ ਜਾਵੇ ਇਹਨਾਂ ਦੇ ਪੈਸੇ ਵੀ ਆਏ ਸਰਕਾਰ ਵੱਲੋਂ 1.2 ਲੱਖ ਰੁਪਇਆ ਸਰਕਾਰ ਪੈਸੇ ਨਹੀਂ ਪਾਉਂਦੀ ਇਹਨਾਂ ਨੂੰ ਉਹਦੇ ਤੇੜੀ ਜਾਂਦੇ ਸਰਕਾਰ ਕੋਲੋਂ ਕਿਹਦੇ ਟਾਓ ਟਾਓ ਟਾ ਹੈ ਗਿਆ ਕੋ ਸਰਕਾਰ ਪੈਸੇ ਪਾ ਕੇ ਦੇਵੇ ਇਹਨਾਂ ਨੂੰ ਤੇ ਤੁਹਾਡਾ ਹਸਪਤਾਲ ਦਾਖਲ ਪਏ ਅੰਮ੍ਰਿਤਸਰ ਲੈ ਗਏ ਇਹਨਾਂ ਨੂੰ ਨਾ ਪੈਸਾ ਤੇ ਲਾ ਕੋਈ ਉੱਥੇ ਦਾ ਲਾਜ ਕੀਤਾ ਜਾਵੇ ਮਤ ਕਿਤੇ ਗਰੀਬ ਗਰੀਬ ਪਰਿਵਾਰ ਦੀ ਸਰਾਂ ਦੀ ਜਿਹੜੇ ਪੈਸੇ ਆਏ ਜਿਹੜੇ ਆਪਣੇ ਬਾਲੇ ਛਤਾਂ ਦੇ ਆਏ ਹਟੇ ਪੈਸੇ ਨੇ ਪਾਸ ਹੋ ਚੁੱਕੇ ਆ ਸਭ ਕੁਝ ਹੋ ਚੁੱਕਾ ਵਾ ਕਮੇਟੀ ਵਾਲੇ ਆਉਂਦੇ ਆ ਫੋਟੋ ਖਿੱਚ ਕੇ ਪੈਸੇ ਨਹੀਂ ਪਾਉਂਦੇ ਪੈਸੇ ਪਾਉਣ ਅਗਰ ਕਮਰਾਚ ਵਾਲੇ ਬਾਂਜੇ ਤੇ ਪਰਿਵਾਰ ਚੰਗਾ ਖੁਸ਼ੀ ਮਚ ਰਹੀ ਜਾਏ ਹੁਣ ਜਿਹੜੇ ਬੰਦੇ ਜਿਹੜੇ ਦਾਖਲ ਕਰਾਈ ਜਿਹੜੇ ਹਫਤੇ ਵਿੱਚ ਕਿੰਦਾ ਦੀ ਕੰਡੀਸ਼ਨ ਕੀ ਹੈ ਕੰਡੀਸ਼ਨ ਇੱਕ ਛੋਟੀ ਕੁੜੀ ਖੁਸ਼ੀ ਆ ਦਾ ਨਾਮ ਐਡ ਕੀ 9 ਸਾਲ ਦੀ ਆ ਉਹ ਹੁੰਦੀ ਬੋਲਦੀ ਨਹੀਂ ਪਈ ਹੁੰਦੀ ਉਹਦੀ ਉਹਦੀ ਖੰਦਰੀ ਦੀ ਘਰ ਦੀ ਇੱਕ ਉਹਦੀ ਵਾਈਫ ਉਹਦੀ ਸਾਟੇ ਤੇ ਲੱਗੀ ਉਹਦੇ ਖੂਨ ਦੇ ਉਲਟੀਆਂ ਨੂੰ ਉਣਦੀ ਆ ਉਹਦੇ ਕੋਈ ਨਹੀਂ ਬੋਲਿਆ ਜਾਣ ੜਿਆ ਬਹੁਤ ਮੰਦੀ ਹਾਲਤਾਂ ਨਾਲ ਦੀ ਮੱਦ ਕੀਤੀ ਜਾਵੇ ਤੇ ਅਨੁਵਾਸੇ ਉਹ ਚਾਹੀਦਾ ਆਣ ਗਵਾਣ ਨਹੀਂ ਬੋਲ ਇਥੋਂ ਬਤ ਕੀਤੀ ਸਾਦੀ ਸਾਰੇ ਕਿੰਨੇ ਬੰਦੇ ਮੱਦ ਕੀਤੀ ਜਾ ਗਰੀਬ ਬੰਦਿਆਂ ਦੀ ਆਪਣਾ ਹੀ ਕਮਰਾ ਨਹੀਂ ਸਿਮਰਨ ਪੀਸੀ ਇਹ ਕਿਥੋਂ ਰਹਿਣ ਵਾਲੇ ਵੀਰ ਨਾਨਕ ਸਰਮਲੇ ਤਰਨਤਨ ਜੀ ਆ ਜਿਹੜਾ ਲੈਂਡਰ ਡਿੱਗਾ ਹੋਇਆ ਜੀ ਕੀ ਗੱਲਬਾਤ ਕਿਸ ਤਰ੍ਹਾਂ ਡਿੱਗਾ ਇਹ ਲੈਂਡਰ ਚਾਰਕਵੇ ਦੀ ਕੋਈ ਗੱਲ ਹੈ ਜੀ ਇਹ ਮਾਦਾ ਰੋਂਦੇ ਪਿਆ ਸੀ ਬਾਹਰ ਤੇ ਅਚਾਨਕ ਇਹਨਾਂ ਨੂੰ ਵੇਖਣ ਆਏ ਸੀ ਤੇ ਇੱਥੇ ਆਣ ਕੇ ਵੇਖਿਆ ਤੇ ਇਹਨਾਂ ਦੇ ਛੇ ਛੇ ਜਿੰਨੇ ਪਰਿਵਾਰ ਦੇ ਸਾਰੇ ਥੱਲੇ ਆਏ ਸੀ ਤੇ ਉਹਨਾਂ ਨੂੰ ਕੋਈ ਵੀ ਤੇ ਨਾਲ ਗਰੰਟ ਲੱਗਾ ਸੀ ਉਹਨਾਂ ਨੂੰ ਤੇ 6 ਜਣੇ ਵਿੱਚ ਵਿੱਚੇ ਕੋਣ ਕੋਣ ਸੀ 6 ਜਣੇ ਚਾਰ ਬੱਚੇ ਸੀ ਇਹਨਾਂ ਦੇ ਤੇ ਦੋ ਜੀ ਆਪ ਹੀ ਸੀ ਤੇ ਮਾੜਾ ਅਲੱਗ ਲੰਮੇ ਪਏ ਹੂੰ ਤੇ ਕਿਸ ਤਰ੍ਹਾਂ ਦੀ ਕੰਡੀਸ਼ਨ ਹੈਗੀ ਉਹਨਾਂ ਦੀ ਆਪਣਾ ਸਟੈਂਡ ਤੇ ਕੰਡੀਸ਼ਨ ਬਹੁਤ ਜ਼ਿਆਦਾ ਸੀਰੀਅਸ ਹੈ ਗੇ ਇਸ ਟਾਈਮ ਅੰਮ੍ਰਸਰ ਤੇ ਤਰੰਧਾਂ ਤੋਂ ਅੰਮ੍ਰਸਰ ਵੀ ਤੇ ਹੋ ਕੇ ਰਫਰ ਕਰਾਤੇ ਬੱਚਿਆਂ ਦੀ ਉਮਰ ਕਿੰਨੀ ਕੀ ਗਈ ਜੀ ਬੱਚੇ ਇੱਕ ਦੇ ਦੋ ਉਹ ਲੈ ਕੇ ਜਿਹੜੇ ਉਹਨਾਂ 12 13 13 ਸਾਲਾਂ ਦੇ ਆ ਇੱਕ ਕੋਜਾ ਕੀ 7-8 ਸਾਲ ਦੀ ਤੇ ਇੱਕ ਮੇਂ 8-10 ਸਾਲ ਦੀ ਹੁੰਦੀ ਹੁੰਦੀ ਜੀ ਕੀ ਵੀ ਗਵਾਡ ਜੀ ਰਹਿੰਦੇ ਜੀ ਹਾਂਜੀ ਆਪਾਂ ਗਵਾਡ ਜੀ ਰਹਿੰਦੇ ਆ ਤੁਹਾਨੂੰ ਕਿੱਦਾਂ ਪਤਾ ਲੱਗਾ ਕਿ ਲੈਂਟਰ ਤੇ ਪਿੰਨਾਂ ਦੀ ਰੋਲੇ ਦੀ ਆਵਾਜ਼ ਆਉਂਦੀ ਸੀ ਤੇ ਅਚਾਨਕ ਵੇਖਣ ਆਇਆ ਮੈਂ ਚਾਰਕ ਦੇ ਉੱਧਾ ਹੀ ਉੱਥੇ ਸੀ ਤੇ ਮੈਂ ਵੇਖਿਆ ਆਣ ਕੇ ਤੇ ਇਦਾਂ ਬਰੰਗ ਤੇ ਕੀ ਆਪਣੀ ਮੰਗ ਕੀ ਹੈ ਜੀ ਮੋਸਟੈਂਡ ਦੀ ਮੰਗ ਪੇ ਕਰੀ ਬਾਦ ਖਾਤਾ ਗਈ ਬੋਲੋ ਭਾਈ ਹਾਂ ਦਾ ਕਿੰਨਾ ਬਣੋ ਫਰਮਜੀਤ ਕੌਰ ਅੱਛਾ ਜਿਹੜਾ ਇਹ ਵਾਕਾ ਹੈ ਜਿਹੜਾ ਆਪਾਂ ਲੈਂਟਰ ਡਗ ਕੀ ਗੱਲਬਤ ਹੋਈ ਇਸ ਸਮੇਂ ਮਲਵੀ ਮਾਤਾ ਜੀ ਰੋਲਾ ਪਾਉਂਦੇ ਪਏ ਸੀ ਤੇ ਮੈਂ ਭੱਜ ਕੇ ਬਾਹਰ ਨਿਕਲੀ ਹਾਂ ਕਿੰਨੇ ਕੁ ਟਾਈਮ ਜੀ ਹੈ ਮੈਨੂੰ ਚਿਕਾ 4:00 ਵੇ ਦਾ ਟਾਈਮ ਸੀ ਅੱਛਾ ਜੀ ਹਾਂਜੀ ਮੈਂ ਫਿਰ ਸਾਰਿਆਂ ਨੂੰ ਠਾਟ ਹੋਏ ਆਪਣੇ ਲਾਗੇ ਭੈਣ ਭਰਾਵਾਂ ਨੂੰ ਫਿਰ ਮੈਂ ਅੰਦਰ ਆਈਆਂ ਵੇਖਿਆ ਫਿਰ ਮੈਂ ਉੱਚੀ-ਉੱਚੀ ਬੱਚਿਆਂ ਨੂੰ ਠਾਇਆ ਉਹਨਾਂ ਨੂੰ ਹਾਂਜੀ ਤਾਂ ਸਾਰੇ ਥੱਲੇ ਆਏ ਹੋਏ ਸੀ ਬਹੁਤ ਬੁਰੀ ਹਾਲਤ ਇਹਨਾਂ ਦੀ ਹੋਈ ਹੈ ਜੇ ਕਿਸ ਤਰ੍ਹਾਂ ਦੀ ਕੰਡੀਸ਼ਨ ਇਹ ਜਿਹੜਾ ਤੁਸੀਂ ਦੇਖਿਆ ਬਹੁਤ ਬੁਰਾ ਹਾਲ ਸੀ ਬਹੁਤ ਬੁਰਾ ਹਾਲ ਸੀ ਇਹਨਾਂ ਦਾ ਹਾਂਜੀ ਬਹੁਤ ਮੰਦਾ ਹਾਲ ਸੀ ਇਹਨਾਂ ਦਾ